ਹਾਂਜੀ, ਅ, ਜਿਵੇਂ ਤੁਸੀਂ ਦੱਸਿਆ ਜੀ ਵੀ ਸ਼ਹੀਦਾਂ ਦੀ ਧਰਤੀ ਤੋਂ, ਫਤਿਹਗੜ੍ਹ ਸਾਹਿਬ ਤੋਂ, ਤੇ ਉਹ ਹੈਗੇ ਜੀ, ਉਹਨਾਂ ਨੇ ਫਿਲਮਾਂ ਕਰੀਆਂ ਹਨਾ, ਤੇ ਉਹ ਇੱਕ ਬਹੁਤ ਵਧੀਆ ਆਪਾਂ ਨੂੰ ਮੈਸੇਜ ਦਿੰਦੇ ਆਪਣੀ ਕਮਿਊਨਿਟੀ ਲਈ, ਤੇ ਉਸੇ ਕਰਕੇ ਹੀ ਆਪਾਂ ਉਹਨਾਂ ਦਾ ਕੈਨਬਰਾ 'ਚ ਸ਼ੋਅ ਰੱਖਿਆ, ਜਿਹਦੇ ਵਿੱਚੋਂ ਆਪਾਂ ਬੜੀ ਰੀਜ਼ਨੇਬਲ ਪ੍ਰਾਈਸ ਦੀ ਟਿਕਟ ਰੱਖਣੀ ਹੈ ਜੀ, ਜਿਹਦੇ ਵਿੱਚੋਂ ਕੋਈ ਪ੍ਰੋਫਿਟ ਨਹੀਂ ਕੱਢਿਆ ਜਾਊਗਾ। ਸਿਰਫ ਆਪਾਂ ਇੱਕ ਆਪਣੀ ਕਮਿਊਨਿਟੀ ਲਈ ਹੀ ਵੀ ਸਾਰੇ ਜਣੇ ਉਹਨਾਂ ਨੂੰ ਦੇਖਣ ਤੇ ਸਾਰੇ ਬੰ- ਉਹਨਾਂ ਦਾ ਅਹ, ਆਪਾਂ ਰਲ ਮਿਲ ਕੇ ਉਹਨਾਂ ਦੇ ਉਹ ਵਿਚਾਰਾਂ ਤੇ ਚੱਲਣ, ਬਸ ਸਿਰਫ ਇਹਦੇ ਕਰਕੇ ਹੀ ਆਪਾਂ ਇਹ ਸਾਰਾ ਕੁਝ ਕਰ
ਕਿ ਬਹੁਤ ਘੱਟ ਕਲਾਕਾਰ ਨੇ ਜਿਹੜੇ ਪੱਗ ਬੰਨ੍ਹ ਕੇ ਗਾਉਂਦੇ ਨੇ, ਪੱਗ ਬੰਨ੍ਹ ਕੇ ਫਿਲਮਾਂ ਦੇ ਵਿੱਚ ਐਕਟਿੰਗ ਕਰਦੇ ਨੇ, ਤੇ ਜਿਸ ਵਿਅਕਤੀ ਨੇ ਸਾਡੀ ਪੱਗ ਨੂੰ ਅੰਤਰਰਾਸ਼ਟਰੀ ਪੱਧਰ ਤੇ ਪਹੁੰਚਾਇਆ, ਚਾਹੇ ਉਹ ਸਿੱਧੂ ਮੂਸੇਵਾਲਾ ਹੋਵੇ, ਚਾਹੇ ਉਹ ਦਿਲਜੀਤ ਦੋਸਾਂਝ ਹੋਵੇ, ਚਾਹੇ ਉਹ ਸਤਿੰਦਰ ਸਰਤਾਜ ਹੋਵੇ ਤੇ ਚਾਹੇ ਉਹ tarsem jassar ਹੋਵੇ, ਜੇ ਉਸ ਪੱਗ ਦੀ ਸ਼ਾਨ ਨੂੰ ਅਸੀਂ ਬਰਕਰਾਰ ਰੱਖਣਾ ਤੇ ਸਾਨੂੰ ਉਸ ਪੱਗ ਨੂੰ ਪ੍ਰਮੋਟ ਕਰਨ ਵਾਲਿਆਂ ਨੂੰ ਪ੍ਰਮੋਟ ਕਰਨ ਲਈ ਹਮੇਸ਼ਾ ਤਤਪਰ ਰਹਿਣਾ ਚਾਹੀਦਾ। ਤੇ ਮੈਂ ਇਸ ਵਿਸ਼ੇ ਤੇ ਜਿਹੜੇ ਵੀ ਨੌਜਵਾਨ ਵੀਰਾਂ ਨੇ ਇਹ ਉਪਰਾਲਾ ਕੀਤਾ, ਉਹਨਾਂ ਨੂੰ ਵਧਾਈ ਵੀ ਦਿੰਦਾ ਤੇ ਉਹ ਇਸ ਸ਼ਾਬਾਸ਼ ਦੇ ਹੱਕਦਾਰ ਵੀ ਆ। ਤੇ ਤੁਸੀਂ ਸਾਰੇ ਪੰਜਾਬੀਆਂ ਨੇ ਇਸ ਸਮਾਗਮ ਦੇ ਵਿੱਚ, ਮੈਂ ਉਹਨੂੰ ਤਾਂ ਸਮਾਗਮ ਕਹਿ ਰਿਹਾ, ਇੱਕ ਸਿਰਫ ਗਾਉਣ ਵਾਲਾ ਜਾਂ ਗੀਤਕਾਰ, ਲਿਖਣ ਵਾਲਾ ਗੀਤਕਾਰ ਨਹੀਂ ਜਾਂ ਗਾਉਣ ਵਾਲਾ ਨਹੀਂ, ਉਹ ਸਾਡੇ ਸਮਾਜ ਨੂੰ ਸੇਧ ਦੇਣ ਵਾਲਾ ਵੀ ਆ। ਉਸਨੇ ਜਿੰਨੇ ਗੀਤ ਗਾਏ, ਨੌਜਵਾਨਾਂ ਨੂੰ ਸੇਧ ਦਿੱਤੀ, ਜਿੰਨੀਆਂ ਫਿਲਮਾਂ ਬਣਾਈਆਂ, ਸਾਡੇ ਸਮਾਜ ਨੂੰ ਸੇਧ ਦਿੱਤੀ।